तारों की छाँव किले से सतगुर रवां हुए, कस के कमर सवार थे सारे जवां हुए। आगे लिए निशां कई शेरे यां हुए, कुछ पीछे जां निसार गुरु दरमियां हुए। चारों पिसर हजूर के हमराह सवार थे, ज़ोरावर और फतेह अजीत और जुझार थे। 6 ਪੋਹ 1704 ਈਸਵੀ, ਇਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਦਾ ਕਿਲ੍ਹਾ ਛੱਡਦੇ ਆ। ਕਵੀ ਅੱਲਾ ਯਾਰ ਖਾਂ ਜੋਗੀ ਲਿਖਿਆ ਵੀ ਮਹਾਰਾਜ ਤਾਰਿਆਂ ਦੀ ਛਾਵੇਂ ਇਸ ਕਿਲ੍ਹੇ ਵਿੱਚੋਂ ਨਿਕਲੇ ਆ। ਸਾਧ ਸੰਗਤ, ਆਓ ਇਸ ਇਤਿਹਾਸ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼, ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਘੇਰਾ ਪਾ ਕੇ ਅਨੇਕਾਂ ਯਤਨ ਕਰਕੇ ਕੋਈ ਵਾਹ ਪੇਸ਼ ਨਾ ਗਈ, ਉਹਨਾਂ ਫਿਰ ਸਤਿਗੁਰ ਜੀ ਨੂੰ ਆਪਣੇ ਜਰਨੈਲਾਂ ਰਾਹੀਂ, ਹਿੰਦੂਆਂ ਆਪਣੇ ਪੰਡਤਾਂ ਰਾਹੀਂ ਇੱਕ ਕੁਰਾਨ ਦੀ ਕਸਮ ਖਾਂਦਾ, ਦੂਜਾ ਸਾਲਗਰਾਮ ਤੇ ਗਾਂ ਦੀ ਸਹੁੰ ਖਾਂਦਾ। ਕਹਿੰਦਾ, ਮਹਾਰਾਜ, ਜੇ ਤੁਸੀਂ ਕਿਲ੍ਹਾ ਖਾਲੀ ਕਰਕੇ ਚਲੇ ਜਾਓ, ਤੁਹਾਡੀ ਜਾਨ ਮਾਲ ਦੀ ਰੱਖਿਆ ਅਸੀਂ ਕਰਾਂਗੇ। ਸਤਿਗੁਰੂ ਪਹਿਲਾਂ ਵੀ ਜਾਣਦੇ ਸਨ, ਇਸ ਕਰਕੇ ਉਹਨਾਂ ਇਤਬਾਰ ਨਾ ਕੀਤਾ। ਪਰ ਮਾਤਾ ਜੀ ਤੇ ਸਿੱਖਾਂ ਦੇ ਕਹਿਣ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਇਸ ਨਤੀਜੇ ਤੇ ਪਹੁੰਚਦੇ ਆ ਕਿ ਚਲੋ ਆਪਾਂ ਇਹ ਜਿਹੜਾ ਕਿਲ੍ਹਾ ਹੈ ਇਹਨੂੰ ਛੱਡ ਦਿੰਦੇ ਆ। ਸਤਿਗੁਰ ਜੀ ਉੱਥੋਂ ਨਿਕਲਣ ਵਾਸਤੇ ਤਿਆਰ ਹੋ ਗਏ। ਇਹ ਵੀ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਮਹਾਰਾਜ ਨੇ ਇਹ ਪਰਤਾ ਕੇ ਵੀ ਵੇਖਿਆ। ਜਦੋਂ ਕਿਲ੍ਹੇ ਅੰਦਰੋਂ ਉਹ ਚੀਜ਼ਾਂ ਗੱਡਿਆਂ ਦੀਆਂ ਭਰ ਲਈਆਂ ਜਿਹੜੀਆਂ ਲੋੜੀਂਦੀਆਂ ਨਹੀਂ ਸਨ, ਉਹਨਾਂ ਤੇ ਰੇਸ਼ਮੀ ਦਮਾਲੇ ਮਹਾਰਾਜ ਨੇ ਪਾਏ, ਉਹ ਗੱਡੇ ਕਿਲ੍ਹੇ ਵਿੱਚੋਂ ਬਾਹਰ ਭੇਜੇ। ਜਦੋਂ ਫੌਜ ਵੇਖਿਆ ਵੀ ਮਹਾਰਾਜ ਦਾ ਬਹੁਤ ਕੀਮਤੀ ਸਮਾਨ ਉਹ ਕਿਲ੍ਹੇ ਵਿੱਚੋਂ ਨਿਕਲਿਆ ਹੈ, ਉਹ ਉਹਨਾਂ ਗੱਡਿਆਂ ਤੇ ਟੁੱਟ ਕੇ ਪੈ ਗਏ ਸਾਧ ਸੰਗਤ, ਵੀ ਸ਼ਾਇਦ ਇਹਦੇ ਵਿੱਚ ਬਹੁਤ ਕੁਝ ਸਾਡੇ ਹੱਥ ਲੱਗ ਸਕਦਾ। ਮਹਾਰਾਜ ਫਿਰ ਉਹ ਕਿਲ੍ਹਾ ਛੱਡਦੇ ਆ। ਜਿਹੜੇ ਜਰਨੈਲ ਕੁਰਾਨ ਦੀਆਂ ਕਸਮਾਂ ਖਾਂਦੀਆਂ, ਜਿਨ੍ਹਾਂ ਨੇ ਸਾਲਗ੍ਰਾਮ ਤੇ ਗਾਂ ਦੀ ਸਹੁੰ ਖਾਧੀ ਆ, ਉਹ ਭੁੱਲ ਗਏ। ਉਹਨਾਂ ਸਤਿਗੁਰ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਗੁਰੂ ਸਾਹਿਬ ਲੜਦੇ ਹੋਏ ਅੱਗੇ ਵਧੇ। ਮਹਾਰਾਜ sarsanadi ਦੇ ਕਿਨਾਰੇ ਪਹੁੰਚੇ। ਇੱਥੇ ਘਮਸਾਨ ਦੀ ਲੜਾਈ ਹੋਈ। ਸਿੱਖ ਫੌਜਾਂ ਤੇ ਬਾਬਾ ਅਜੀਤ ਸਿੰਘ ਦੀ ਅਗਵਾਈ ਹੇਠ ਡਟ ਕੇ ਮੁਕਾਬਲਾ ਕੀਤਾ ਤੇ ਬਹੁਤ ਸਮਾਂ ਬਾਬਾ ਅਜੀਤ ਸਿੰਘ ਗੁਰੂ ਕੀਆਂ ਫੌਜਾਂ ਨੇ ਇਹਨਾਂ ਨੂੰ ਰੋਕ ਕੇ ਰੱਖਿਆ। ਤਾਰੋਂ ਕੀ ਛਾਉਂ ਕਿਲੇ ਸੇ ਸਤਿਗੁਰ ਰਵਾਂ ਹੋਏ, ਕੱਸ ਕੇ ਕਮਰ ਸਵਾਰ ਥੇ ਸਾਰੇ ਜਵਾਂ ਹੋਏ। ਸਾਰੇ ਜਵਾਨ ਕਮਰ ਕੱਸੇ ਕੀਤੇ ਤੁਰ ਪਏ, ਅੱਗੇ ਅੱਗੇ ਨਿਸ਼ਾਨ ਤੇ ਪਿੱਛੇ ਪਿੱਛੇ ਗੁਰੂ ਕੇ ਸਿੱਖ ਜੋਸ਼ ਵਿੱਚ ਭਰੇ ਹੋਏ। ਕੁਝ ਮਹਾਰਾਜ ਦੇ ਪਿੱਛੇ ਆ ਜਿਹੜੇ ਜਾਨ ਕੁਰਬਾਨ ਕਰਨ ਵਾਲੇ, ਜਿਹੜੇ ਬਾਬਾ ਅਜੀਤ ਸਿੰਘ ਦੇ ਨਾਲ ਲੜ ਰਹੇ ਆ, ਜਿਹੜੇ ਰਾਖੀ ਕਰ ਰਹੇ ਆ। ਆਗੇ ਲੀਏ ਨਿਸ਼ਾਂ ਕਈ ਸ਼ੇਰੇ ਜਿਆਂ ਹੋਏ, ਕੁਝ ਪੀਛੇ ਜਾਂ ਨਿਸਾਰ ਗੁਰੂ ਦਰਮਿਆਂ ਹੋਏ। ਚਾਰੋਂ ਪਿਸਰ ਹਜ਼ੂਰ ਕੇ ਹਮ ਰਾਹ ਸਵਾਰ ਥੇ। ਇਹ ਬਹੁਤ ਵੱਡੀ ਅਨੋਖੀ ਦਾਸਤਾਨ ਹੈ ਇਤਿਹਾਸ ਦੀ ਕਿ ਇਸ ਸਫ਼ਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਚਾਰੇ ਪੁੱਤਰ ਨਾਲ ਤੁਰੇ ਆ। ਹਮ ਰਾਹ ਸਵਾਰ ਥੇ, ਜ਼ੋਰ ਆਵਰ ਔਰ ਫਤਿਹ ਅਜੀਤ ਔਰ ਜੁਝਾਰ ਥੇ। ਆਪਾਂ ਨੂੰ ਤੇ ਕਈ ਵਾਰ ਉਹਨਾਂ ਦੇ ਨਾਮ ਹੀ ਚੇਤੇ ਨਹੀਂ ਹੁੰਦੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਜੇ ਉਹਨਾਂ ਸਾਹਿਬਜ਼ਾਦਿਆਂ ਦੇ ਨਾਂ ਸਾਡੇ ਬੱਚਿਆਂ ਦੀ ਜ਼ੁਬਾਨ ਤੇ ਹੋਣ, ਉਹਨਾਂ ਦੇ ਰੋਲ ਮਾਡਲ ਹੋਣ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚੇ, ਤੇ ਦੁਨੀਆ ਦੀਆਂ ਹੋਰ ਝੂਠੀਆਂ ਖੁਆਇਸ਼ਾਂ ਉਹਨਾਂ ਨੂੰ ਕਦੇ ਪ੍ਰਭਾਵਿਤ ਨਹੀਂ ਕਰ ਸਕਦੀਆਂ। ਕਿਉਂ? ਕਿਉਂਕਿ ਇੱਕ ਪਾਸੇ ਇੰਨਾ ਵੱਡਾ ਇਤਿਹਾਸ, ਇੰਨੇ ਵੱਡੇ ਸਾਡੇ ਉਹ ਗੁਰਸਿੱਖ, ਉਹ ਕੁਰਬਾਨ ਹੋਣ ਵਾਲੇ ਗੁਰੂ ਕੇ ਪੁੱਤਰ, ਸਤਿਗੁਰੂ ਗੁਰੂ ਕਾ ਪਰਿਵਾਰ, ਤੇ ਇੱਕ ਪਾਸੇ ਉਹ ਚੀਜ਼ਾਂ ਜਿਹੜੀਆਂ ਸਾਡੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰਦੀਆਂ। ਜਦੋਂ ਮਹਾਰਾਜ ਉੱਥੋਂ ਤੁਰੇ, ਤੇ ਅੱਗੇ ਉਹਨਾਂ ਨੇ ਲਿਖਿਆ, ਸਤਿਗੁਰ ਅਬ ਆਨ ਪਹੁੰਚੇ ਥੇ ਸਿਰਸਾ ਨਦੀ ਕੇ ਪਾਸ, ਥੇ ਚਾਹਤੇ ਬੁਝਾਏਂ ਵੋ 12 ਪਹਿਰ ਕੀ ਪਿਆਸ। 12 ਪਹਿਰ ਸਾਧ ਸੰਗਤ ਹੋ ਗਏ ਤੁਰਦਿਆਂ ਨੂੰ। ਅੱਗੇ ਅੱਗੇ ਮਹਾਰਾਜ, ਪਿੱਛੇ ਪਿੱਛੇ ਸਰਹੰਦ ਦੀਆਂ, ਲਾਹੌਰ ਦੀਆਂ, ਦਿੱਲੀ ਤੋਂ ਸਹਾਇਤਾ ਵਾਸਤੇ ਆਈਆਂ ਹੋਈਆਂ 52 ਪਹਾੜੀ ਰਾਜਿਆਂ ਦੀਆਂ ਫੌਜਾਂ ਵਾਹੋ ਦਾਹੀ ਕਰਦੀਆਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪਿੱਛੇ ਪਿੱਛੇ ਤੁਰੀਆਂ ਆਉਂਦੀਆਂ। ਜਦੋਂ ਮਹਾਰਾਜ ਸਰਸਾ ਨਦੀ ਤੇ ਪਹੁੰਚੇ ਨਾ, ਸਤਿਗੁਰ ਅਬ ਆਨ ਪਹੁੰਚੇ ਥੇ ਸਰਸਾ ਨਦੀ ਕੇ ਪਾਸ, ਥੇ ਚਾਹਤੇ ਬੁਝਾਏ ਵੋ 12 ਪਹਿਰ ਕੀ ਪਿਆਸ। ਆਖਿਆ, 12 ਪਹਿਰ ਹੋ ਗਏ ਤੁਰਿਆਂ ਨੂੰ, ਚਾਰ ਪਹਿਰ ਰਾਤ ਦੇ, ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਅਗਲੀ ਰਾਤ ਦੇ। ਹੁਣ ਸਮਾਂ ਕਿਹੜਾ ਬਣ ਗਿਆ? ਅੰਮ੍ਰਿਤ ਵੇਲਾ, ਸਵੇਰ ਵੇਲਾ ਹੋ ਗਿਆ। ਇਸ਼ਨਾਨ ਕਰਕੇ ਔਰ ਬਦਲ ਕੇ ਨਯਾ ਲਿਬਾਸ, ਆਖਿਆ, ਸਿੰਘੋ, ਚਲੋ ਸਰਸਾ ਨਦੀ 'ਚ ਇਸ਼ਨਾਨ ਕਰੀਏ। ਨਵੇਂ ਲਿਬਾਸ, ਨਵੇਂ ਬਸਤਰ ਮਹਾਰਾਜ ਨੇ ਪਹਿਨੇ ਗੁਰੂ ਕਿਆਂ ਸਿੱਖਾਂ ਨੇ। ਤੇ ਵੇਖੋ, ਇੱਕ ਪਾਸੇ ਸਰਸਾ ਨਦੀ ਦਾ ਠਾਠਾਂ ਮਾਰਦਾ ਉਹ ਪਾਣੀ ਹੈ, ਉੱਥੇ ਪਿੱਛੇ ਉਹ ਫੌਜ ਹੈ ਜਿਹੜੀ ਚੜ੍ਹ ਕੇ ਆ ਰਹੀ ਹੈ, ਤੇ ਇੱਕ ਪਾਸੇ ਮਹਾਰਾਜ ਦੇ ਬਚਨ, ਵਾਹਿਗੁਰੂ ਕਾ ਨਾਮ ਜਪੇ ਔਰ ਕਰੇ ਸਪਾਸ। ਸਾਹਿਬ ਆਖਿਆ ਵੀ ਚਲੋ ਉਸ ਪਰਮੇਸ਼ਰ ਨੂੰ ਯਾਦ ਕਰੀਏ, ਉਸ ਮਾਲਕ ਦਾ ਨਾਮ ਜਪੀਏ ਤੇ ਉਹਦਾ ਨਾਮ ਜਪਦਿਆਂ ਹਜ਼ੂਰ ਆਖਿਆ ਉਹਦਾ ਸ਼ੁਕਰਾਨਾ ਕਰੀਏ। ਕੀ ਚੋਜ ਆ ਸਤਿਗੁਰ ਦੇ, ਮਹਾਰਾਜ ਕਹਿੰਦੇ ਸ਼ੁਕਰਾਨਾ ਕਰੀਏ। ਇੰਨਾ ਕੁਝ ਹੁੰਦਿਆਂ ਅੱਜ ਅਸੀਂ ਉਹਦੇ ਸ਼ੁਕਰਾਨੇ ਵਿੱਚ ਨਹੀਂ ਜੁੜਦੇ। ਉਹ ਗੁਰੂ ਕੇ ਸਿੱਖ ਸ਼ਾਇਦ ਇਸੇ ਕਰਕੇ ਆਖਿਆ, ਸਿੱਖੀ ਮਹਿਬੂਬ ਨਹੀਂ ਬਣਦੀ ਕਮਦਿਲਿਆਂ ਤੇ ਕਮਜ਼ੋਰਾਂ ਦੀ, ਇਹ ਆਸ਼ਿਕ ਸੱਚੇ ਮਰਦਾਂ ਦੀ, ਪੁੱਗਦੀ ਉਹਦੇ ਬਲਕਾਰਾਂ ਨੂੰ। ਸਿੱਖੀ ਨਾਲ ਇਸ਼ਕ ਕੀਤਾ ਜਿਨ੍ਹਾਂ ਕੀ ਗੁਜ਼ਰੀ ਉਹਨਾਂ ਲੋਕਾਂ ਤੇ, ਸਿੱਖੀ ਕਿਸ ਭਾਅ ਨੂੰ ਮਿਲਦੀ ਏ, ਜਰਾ ਪੁੱਛ ਵੇਖ ਸਰਦਾਰਾਂ ਨੂੰ। ਆਖਿਆ, ਕਿਵੇਂ ਮਿਲਦੀ ਏ ਸਿੱਖੀ, ਜਰਾ ਸਰਦਾਰਾਂ ਨੂੰ ਪੁੱਛ ਕੇ ਵੇਖ, ਜਿਨ੍ਹਾਂ ਇਸ ਸਿੱਖੀ ਦੀ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕੀਤਾ। ਬਾਜਾਂ ਵਾਲਾ ਮਾਹੀ ਕਹਿੰਦਾ, ਚਲੋ ਉਹਦਾ ਸ਼ੁਕਰਾਨਾ ਕਰੀਏ। ਅੱਜ ਸਾਰਾ ਕੁਝ ਹੁੰਦਿਆਂ ਹੋਇਆਂ, ਇੰਨੇ ਸੁੱਖ ਸਹੂਲਤਾਂ ਹੁੰਦਿਆਂ ਹੋਇਆਂ ਆਪਾਂ ਖੁੰਝ ਜਾਂਦੇ ਹਾਂ। ਆਪਾਂ ਬਾਣੀ ਨਹੀਂ ਪੜ੍ਹਦੇ, ਆਪਾਂ ਨਿਤਨੇਮ ਤੋਂ ਖੁੰਝ ਜਾਂਦੇ ਹਾਂ, ਆਪਾਂ ਅੰਮ੍ਰਿਤ ਵੇਲੇ ਤੋਂ ਖੁੰਝ ਜਾਂਦੇ ਹਾਂ। ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਉਹਨਾਂ ਦੀ ਗਾਥਾ ਬਿਆਨ ਕਰਦੇ ਹਾਂ, ਇਹ ਸਿੱਖਿਆ ਉਹਨਾਂ ਤੋਂ ਲੈਣੀ ਹੈ ਵੀ ਭਾਵੇਂ ਸਮਾਂ ਵਕਤ ਜਿਵੇਂ ਦਾ ਮਰਜ਼ੀ ਗੁਜ਼ਰ ਰਿਹਾ ਹੋਵੇ, ਆਪਾਂ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਨਹੀਂ ਛੱਡਣਾ। ਆਪਾਂ ਉਹਨੂੰ ਚੇਤੇ ਕਰਦੇ ਰਹਿਣਾ। ਵਾਹਿਗੁਰੂ ਕਾ ਨਾਮ ਜਪੇ ਔਰ ਕਰੇ ਸਪਾਸ, ਜਪ ਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ। ਉਹਨਾਂ ਨੇ ਆਖਿਆ ਜਪ ਜੀ ਦਾ ਪਾਠ ਇਸ ਵੇਲੇ ਜ਼ਰੂਰੀ ਕਰਨਾ ਹੈ। ਪੜ੍ਹ ਕੇ ਗ੍ਰੰਥ ਔਰ ਬੜਾਨਾ ਸਰੂਰ ਥਾ। ਬਾਣੀ ਪੜ੍ਹ ਕੇ ਉਹਦੀ ਸਿਫਤ ਵਿੱਚ ਜੁੜ ਕੇ ਆਖਿਆ ਵੀ ਇੱਕ ਸਰੂਰ ਸਿੱਖਾਂ ਦੇ ਅੰਦਰ ਪੈਦਾ ਕਰਨਾ ਹੈ। ਬਾਜਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਕੀ ਤੇਰੀ ਸਿਫਤ ਕਰਾਂ, ਗਾਗਰਾਂ ਵਿੱਚ ਸਾਗਰ ਨਾ ਭਰ ਹੁੰਦੇ। ਵਾਰ ਪਰਵਾਰ ਜਿਵੇਂ ਮੰਨਿਆ ਤੈਂ ਭਾਣੇ ਨੂੰ, ਔਖੇ ਦੁਨੀਆਂ ਤੇ ਏਦਾਂ ਸਬਰ ਹੁੰਦੇ। ਪੈਰ ਪੈਰ ਤੇ ਰਾਜ ਭਾਗ ਨੂੰ ਮਾਰ ਠੋਕਰ, ਸੌਖੇ ਕੰਡਿਆਂ ਤੇ ਪੈਰ ਨਹੀਂ ਉਹ ਧਰ ਹੁੰਦੇ। ਅੰਤ ਮੰਜ਼ਲਾਂ ਵੀ ਚੁੰਮਣ ਪੈਰ ਉਹਦੇ, ਕੀਤੇ ਮਹਿਲਾਂ ਤੋਂ ਮਾਛੀਵਾੜੇ ਦੇ ਜਿੰਨਾ ਸਫ਼ਰ ਹੁੰਦੇ। ਮਾਛੀਵਾੜੇ ਤੱਕ ਦਾ ਸਫ਼ਰ ਕਰਨਾ, ਸਰਸਾ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਪਹੁੰਚੇ ਆ। ਆਖਿਆ ਮੰਜ਼ਲਾਂ ਵੀ ਉਹਨਾਂ ਦੇ ਪੈਰ ਚੁੰਮਦੀਆਂ ਜਿਨ੍ਹਾਂ ਐਸੀਆਂ ਮਹਾਨ ਕੁਰਬਾਨੀਆਂ ਕੀਤੀਆਂ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਇਹ ਜਿਹੜੀ ਕਿਤਾਬ ਹੈ ਨਾ, ਇਹ ਹੁਣ ਤੇ ਕਿਸੇ ਕੀਮਤ ਤੇ ਨਹੀਂ ਮਿਲਦੀ, ਕਿਉਂਕਿ ਭੇਟਾ ਰਹਿਤ ਸ਼੍ਰੋਮਣੀ ਕਮੇਟੀ, ਧਰਮ ਪ੍ਰਚਾਰ ਕਮੇਟੀ ਛਾਪਦੀ ਆ। ਪਰ ਜੋ ਕੁਝ ਇਹਦੇ ਅੰਦਰ ਲਿਖਿਆ ਹੈ ਉਹ ਉਸ ਤਸਵੀਰ ਨੂੰ ਪੇਸ਼ ਕਰਦਾ ਹੈ। ਕੋਈ ਬਹੁਤਾ ਭਾਰ ਨਹੀਂ, ਨਾ ਤੇ ਸਾਨੂੰ ਆਰਥਿਕ ਤੌਰ 'ਤੇ ਪੈਣਾ ਵੀ ਕੋਈ ਪੈਸੇ ਦੇਣੇ ਪੈਣ। ਕਈ ਵਾਰ ਆਪਾਂ ਕਹਿੰਦੇ ਕੀ ਕਰਨੀ ਹੈ ਜੀ, ਪੜ੍ਹਨੀ ਤਾਂ ਨਹੀਂ ਕਿਸੇ ਨੇ।
ਚਲੋ ਭੇਟਾ ਰਹਿਤ ਹੀ ਲਿਆ ਕੇ ਰੱਖ ਲਓ। ਸ਼ਹੀਦਾਨੇ ਵਫਾ ਅਤੇ ਗੰਜ ਸ਼ਹੀਦਾਂ, ਅੱਲਾ ਯਾਰ ਖਾਂ ਜੋਗੀ ਦੀ ਲਿਖਤ ਹੈ ਤੇ ਇਹ ਭੇਟਾ ਰਹਿਤ ਮਿਲਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਕਿਸੇ ਅਦਾਰੇ ਕੋਲ ਜਾ ਕੇ ਲੈ ਲਓ, ਲਿਓ ਜ਼ਰੂਰ। ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੀ ਜ਼ੇਰੋਂ ਬੁਮ ਕਾ ਚੜਾਓ ਉਤਾਰ ਕਾ। ਉਤਾਰ ਚੜਾਅ ਬੜੇ ਆ, ਪਰ ਆਸਾ ਦੀ ਵਾਰ ਦਾ ਵਕਤ ਹੋ ਗਿਆ। ਮਨਸ਼ਾ ਬਾ ਕਲਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤਾਂ ਕਰ ਲੈ ਭਜਨ ਕਿਰਦਗਾਰ ਕਾ। ਉਹ ਕਹਿੰਦੇ ਸਮਾਂ ਬਣਿਆ, ਸਬੱਬ ਬਣਿਆ ਹੈ, ਆਓ ਉਸ ਪਰਵਰਦਗਾਰ ਦਾ ਸ਼ੁਕਰਾਨਾ ਕਰੀਏ। ਕਿਰਦਗਾਰ ਜਿਹੜਾ ਸਿਰਜਣਹਾਰ ਮਾਲਕ ਪਰਮੇਸ਼ਰ ਹੈ। ਜਬ ਮਹਿਵੇਂ ਬੰਦਗੀ ਹੋਏ ਨਾਨਕ ਕੇ ਜਾਨ ਛੀਨ, ਆ ਟੂਟੇ ਖਾਲਸਾ ਪੇ ਅਚਾਨਕ ਕਈ ਲੀਨ। ਲੀਨ ਦਾ ਮਤਲਬ ਹੈ ਲਾਹਨਤੀ। ਇਧਰ ਗੁਰੂ ਕੇ ਸਿੱਖ ਉਸ ਪਰਮੇਸ਼ਰ ਮਾਲਕ ਦੀ ਬੰਦਗੀ ਅੰਦਰ ਲੀਨ ਹੋ ਗਏ ਤੇ ਉਧਰ ਦੂਜੇ ਪਾਸੇ ਜਿਹੜੇ ਦੁਸ਼ਮਣ ਸਨ ਉਹ ਆ ਕੇ ਸਤਿਗੁਰ ਦੇ ਖਾਲਸੇ ਤੇ ਟੁੱਟ ਕੇ ਪੈ ਗਏ। ਵੇਖੋ, ਗੋਬਿੰਦ ਕੇ ਸ਼ੇਰ ਵੀ ਫੌਰਨ ਬਿਫਰ ਗਏ, ਤਲਵਾरें ਸੂਤ ਸੂਤ ਕੇ ਰਣ ਮੇਂ ਉਤਰ ਗਏ। ਮੈਦਾਨ ਕੋ ਏਕ ਆਨ ਮੇਂ ਚੌਰੰਗ ਕਰ ਦਿਆ, ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਜਿਹੜੇ ਰੁਸਤਮ ਸੀ ਨਾ, ਉਹ ਵੀ ਆਏ, ਦੰਗ ਰਹਿ ਗਏ। ਵੀ ਵੇਖੋ, ਇੰਨੇ ਬਹਾਦਰੀ ਨਾਲ ਗੁਰੂ ਕੇ ਸਿੱਖ ਲੜਦੇ ਆ। ਇੱਥੇ ਫਿਰ ਕੁਝ ਘਟਨਾਵਾਂ ਦਾ ਜ਼ਿਕਰ ਹੈ। ਭਾਈ ਬਚਿੱਤਰ ਸਿੰਘ ਜਿਸ ਨਾਗਨੀ ਨਾਲ ਹਾਥੀ ਨੂੰ ਰੋਕਿਆ ਸੀ, ਉਹ ਇਸ ਥਾਂ ਤੇ ਲੜਦਿਆਂ ਲੜਦਿਆਂ ਬਹੁਤ ਜ਼ਿਆਦਾ ਜ਼ਖਮੀ ਹੋਏ। ਉਹਨਾਂ ਨੂੰ ਫਿਰ ਕੋਟਲਾ ਨਿਹੰਗ ਖਾਂ ਦੇ ਘਰ, ਉੱਥੇ ਜਦੋਂ ਮਹਾਰਾਜ ਗਏ, ਉਸ ਨਿਹੰਗ ਖਾਂ ਨੇ ਬੜੀ ਸੇਵਾ ਭਾਈ ਬਚਿੱਤਰ ਸਿੰਘ ਦੀ ਕੀਤੀ ਤੇ ਉਹਦੀ ਇੱਕ ਧੀ ਸੀ ਮੁਮਤਾਜ, ਉਹਦਾ ਨਾਂ ਆਇਆ ਇਤਿਹਾਸ 'ਚ। ਜਦੋਂ ਫੌਜਦਾਰ ਪਿੱਛੇ ਆਇਆ ਨਾ, ਉਹਨੇ ਆ ਕੇ ਹਵੇਲੀ ਦਾ ਦਰਵਾਜ਼ਾ ਖੜਕਾਇਆ, ਆਖਿਆ ਵੀ ਖਬਰ ਮਿਲੀ ਹੈ ਵੀ ਮਹਾਰਾਜ ਇੱਥੇ ਆਏ, ਸਿੱਖ ਆਏ, ਪੁੱਤਰ ਆਏ।
ਇੱਥੇ ਕੋਈ ਗੁਰੂ ਕਾ ਸਿੱਖ, ਅਸੀਂ ਉਹਨੂੰ ਲੱਭਦੇ ਆਏ ਹਾਂ। ਉਹਨੇ ਆਖਿਆ, ਜੀ ਇੱਥੇ ਕੋਈ ਨਹੀਂ। ਉਹਨੇ ਆਪਣੀ ਧੀ ਨੂੰ ਆਖਿਆ ਵੀ ਅੰਦਰੋਂ ਦਰਵਾਜ਼ਾ ਬੰਦ ਕਰ ਲਈਂ। ਇਖਲਾਕ ਦੀ, ਕਿਰਦਾਰ ਦੀ ਗੱਲ, ਗੁਰੂ ਦੇ ਪ੍ਰੇਮ ਦੀ ਗੱਲ, ਉਸ ਪਿਆਰੇ ਦੀ ਯਾਦ ਵਿੱਚ ਕਿਵੇਂ ਰਹਿਣਾ। ਜਦੋਂ ਉਹ ਫੌਜਦਾਰ ਅੱਗੇ ਵਧਿਆ, ਉਹਨੂੰ ਆਖਿਆ, ਤੂੰ ਹਵੇਲੀ ਜਿਹੜੀ ਹੈ ਉਹਨੂੰ ਵੇਖ ਲੈ। ਉਸ ਜਦੋਂ ਪੜਤਾਲ ਕੀਤੀ, ਉੱਥੋਂ ਤੱਕ ਪਹੁੰਚਿਆ, ਉਹਨੇ ਦਰਵਾਜ਼ਾ ਖੜਕਾਇਆ। ਉਹ ਨਿਹੰਗ ਖਾਂ ਕਹਿਣ ਲੱਗਾ, ਜੀ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ। ਕਿਉਂ? ਇੱਧਰ ਮੇਰੇ ਧੀ ਤੇ ਜਵਾਈ ਆ, ਬੜਾ ਤਪਦਿਕ ਦਾ ਬੁਖਾਰ ਜਵਾਈ ਨੂੰ ਹੋਇਆ ਤੇ ਮੇਰੀ ਧੀ ਆ, ਉਹਨੇ ਆਵਾਜ਼ ਦਿੱਤੀ, ਮੁਮਤਾਜ਼, ਦੱਸ ਮੈਨੂੰ ਤੇਰੇ ਖਾਵੰਦ ਦਾ ਕੀ ਹਾਲ ਹੈ? ਉਹਨਾਂ ਆਖਿਆ ਵੀ ਅੱਬੂ ਜਾਨ, ਉਹ ਸੁਰਤ ਨਹੀਂ ਕਰਦਾ। ਉਸ ਫੌਜਦਾਰ ਆਵਾਜ਼ ਸੁਣੀ ਤੇ ਨਿਹੰਗ ਖਾਂ ਨੇ ਆਖਿਆ ਨਾ ਵੀ ਤੇਰੇ ਘਰ ਵਾਲੇ ਦਾ, ਪਤੀ ਦਾ ਕੀ ਹਾਲ? ਤੇ ਵੇਖੋ ਅੱਗੋਂ ਉਹਨੇ ਆਖਿਆ, ਜੀ ਉਹ ਬੜਾ ਤਪਦਿਕ ਦਾ ਸ਼ਿਕਾਰ ਹੋਇਆ, ਉਹ ਸੁਰਤ ਨਹੀਂ ਕਰਦਾ। ਤੇ ਫੌਜਦਾਰ ਚਲਿਆ ਗਿਆ। ਕੁਝ ਸਮੇਂ ਬਾਅਦ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ ਆ। ਕਹਿੰਦੇ ਵੀ ਵਕਤ ਗੁਜ਼ਰਿਆ, ਜਦੋਂ ਆਪਣੀ ਧੀ ਦੇ ਨਿਕਾਹ ਵਾਸਤੇ ਉਸ ਨਿਹੰਗ ਖਾਂ ਤਿਆਰੀ ਕੀਤੀ, ਉਸ ਧੀ ਮੁਮਤਾਜ਼ ਨੇ ਆਖਿਆ, ਤੁਸਾਂ ਮੇਰਾ ਨਿਕਾਹ, ਮੇਰਾ ਵਿਆਹ ਬਚਿੱਤਰ ਸਿੰਘ ਨਾਲ ਕਰ ਦਿੱਤਾ ਸੀ, ਹੁਣ ਮੈਨੂੰ ਕੋਈ ਵਿਆਹ ਦੀ ਖੁਆਇਸ਼ ਨਹੀਂ, ਕਿਉਂਕਿ ਮੈਂ ਤੁਹਾਡੇ ਉਸ ਬੋਲ ਦੇ ਸਦਕਾ ਉਸੇ ਦਿਨ ਤੋਂ ਉਹਨੂੰ ਆਪਣਾ ਖਾਵੰਦ ਮੰਨ ਲਿਆ ਸੀ। ਕੈਸੀਆਂ ਇਤਿਹਾਸ ਦੀਆਂ ਇਹ ਬਾਤਾਂ ਨੇ। ਉਹਨਾਂ ਆਖਿਆ, ਜੀ ਹੁਣ ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ। ਇੱਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਗੁਰੂ ਕੇ ਸਿੱਖ ਪੁੱਤਰ ਸਰਸਾ ਨੂੰ ਪਾਰ ਕਰਨਾ ਹੈ। ਤੇ ਜਦੋਂ ਸਰਸਾ ਨੂੰ ਪਾਰ ਕਰਨਾ, ਉਧਰ ਫਿਰ ਆਸਾ ਕੀ ਵਾਰ ਦਾ ਭੋਗ ਪਿਆ। ਦੂਜੇ ਪਾਸੇ ਫੌਜ ਦਾ ਟਾਕਰਾ ਕੀਤਾ ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ, ਇਹ ਬੇਅੰਤ ਸਿੱਖਾਂ ਨੇ ਭਾਈ ਉਦੇ ਸਿੰਘ ਦੀ ਅਗਵਾਈ ਹੇਠ ਬਾਬਾ ਅਜੀਤ ਸਿੰਘ ਉਹਨਾਂ ਨੂੰ ਕਮਾਨ ਸੰਭਾਲ ਕੇ ਆਪ ਸਰਸਾ ਨਦੀ ਪਾਰ ਕਰਨ ਲੱਗੇ ਆ। ਜਦੋਂ ਸਰਸਾ ਨਦੀ ਪਾਰ ਕੀਤੀ ਆ, ਬਹੁਤ ਸਾਰਾ ਕੀਮਤੀ ਸਮਾਨ, ਵਡਮੁੱਲਾ ਸਾਹਿਤ ਉਹ ਸਰਸਾ ਦੀ ਭੇਟ ਹੋਇਆ। ਇੱਥੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵੱਖ ਹੋ ਗਏ। ਜਿਹੜੇ ਗੁਰੂ ਘਰ ਦੇ ਰਸੋਈਏ ਗੰਗੂ ਦੀ ਗਦਾਰੀ ਕਾਰਨ ਜਿਹੜੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਹੇ, ਉਹਨਾਂ ਨਾਲ ਉਹ ਜਾ ਮਿਲੇ। ਉਹਦੇ ਤੋਂ ਅੱਗੇ ਗੁਰੂ ਕੇ ਸਿੱਖ ਤੇ ਮਹਾਰਾਜ sarsanadi ਨੂੰ ਪਾਰ ਕਰਦੇ ਆ ਤੇ ਇੱਧਰ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਹੁਕਮ ਪਾ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ। ਇਸ ਥਾਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਪਰਿਵਾਰ ਹੈ ਉਹ ਸਾਰਾ ਵਿਛੜ ਗਿਆ ਹੈ। ਮਹਾਰਾਜ ਵੱਡੇ ਸਾਹਿਬਜ਼ਾਦੇ 40 ਕੁ ਸਿੱਖ ਉਹ ਚਲੇ ਗਏ ਚਮਕੌਰ ਦੀ ਗੜ੍ਹੀ ਵੱਲ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਉਹ ਚਲੇ ਗਏ ਇੱਧਰ ਕੁੰਮੇ ਮਾਸ਼ਕੀ ਦੀ ਛੰਨ ਵੱਲ। ਮਹਿਲ ਤੇ ਭਾਈ ਮਨੀ ਸਿੰਘ ਉਹ ਦਿੱਲੀ ਵਾਲੇ ਪਾਸੇ ਤੁਰ ਪਏ। ਇੱਧਰ ਫਿਰ ਜਦੋਂ ਮਹਾਰਾਜ ਇਸ ਚਮਕੌਰ ਦੀ ਗੜ੍ਹੀ ਪਹੁੰਚਦੇ, ਬੁੱਧੀ ਚੰਦ ਰਾਵਤ ਦੀ ਇਹ ਹਵੇਲੀ ਹੈ। ਇੱਥੇ ਮਹਾਰਾਜ ਜਦੋਂ ਪਹੁੰਚੇ ਤੇ ਸਾਹਿਬ ਨੇ ਇਹ ਵੇਖ ਕੇ ਆਖਿਆ ਸੀ ਵੀ ਇਹ ਉਹੀ ਥਾਂ ਹੈ ਜਿਹਦਾ ਅਸੀਂ ਜ਼ਿਕਰ ਕਰਦੇ ਸਾਂ, ਅੱਜ ਉਸ ਥਾਂ ਤੇ ਆ ਕੇ ਪਹੁੰਚੇ ਹਾਂ। ਇਹਦੇ ਤੋਂ ਅਗਲੇਰਾ ਇਤਿਹਾਸ ਜਿਵੇਂ ਜਿਵੇਂ ਵਾਪਰਿਆ, ਆਪਾਂ ਇਸ ਇਤਿਹਾਸ ਨੂੰ ਸਾਂਝਾ ਕਰਨਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।